ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਇਹ ਵੀਡੀਓ ਖਾਸ ਕਰਕੇ ਮੈਂ ਬਣਾਈ ਆ ਮਾਪਿਆਂ ਦੇ ਲਈ, ਠੀਕ ਆ। ਪੰਜਾਬ ਦੇ ਵਿੱਚ ਜੋ ਸਾਡੇ ਸਤਿਕਾਰਯੋਗ ਸਭ ਦੇ ਮਾਂ ਪਿਓ ਨੇ, ਠੀਕ ਹੈ, ਸਭ ਦੇ ਲਈ ਰਿਸਪੈਕਟ ਆ ਤੇ ਉਹਨਾਂ ਦੇ ਲਈ ਵੀਡੀਓ ਆ। ਪਲੀਜ਼ ਜ਼ਰੂਰ ਦੇਖਿਓ ਇਹ ਵੀਡੀਓ। ਮੈਂ ਕਹਿੰਦਾ ਵੀ ਮੈਂ ਜੋ ਵੀਡੀਓ ਦੇ ਵਿੱਚ ਕਹੂੰਗਾ ਨਾ, ਇੱਕ ਇੱਕ ਸੱਚੀ ਗੱਲ ਤੁਹਾਡੇ ਸਾਹਮਣੇ ਰੱਖਾਂਗਾ, ਕੋਈ ਝੂਠ ਨਹੀਂ, ਮੇਰਾ ਕੋਈ ਇਹਦੇ ਵਿੱਚ ਫਾਇਦਾ ਨਹੀਂ, ਪਰ ਮੈਂ ਇੱਕ ਇੱਕ ਸਹੀ ਗੱਲ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ ਤੁਹਾਡੇ ਸਾਹਮਣੇ ਰੱਖਾਂਗਾ। ਮੈਨੂੰ ਕੈਨੇਡਾ ਰਹਿੰਦਿਆਂ ਵੀ 3 ਸਾਲ ਹੋ ਗਏ ਆ, ਠੀਕ ਆ, ਤੇ ਜੋ ਮੈਂ 3 ਸਾਲਾਂ 'ਚ ਸਿੱਖਿਆ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਕੁਝ ਗੱਲਾਂ ਦੱਸਾਂਗਾ, ਤੁਹਾਡੇ ਕੰਮ ਆਉਣਗੀਆਂ। ਜ਼ਿਆਦਾ ਟਾਈਮ ਨਹੀਂ ਤੁਹਾਡਾ ਮੈਂ ਖਰਾਬ ਕਰਾਂਗਾ ਤੇ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਹਿਲੀ ਗੱਲ ਤੇ ਇਹ ਹੈ ਜੀ, ਦੇਖੋ ਤੁਸੀਂ ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਬਾਹਰ ਦੇ ਮੁਲਕ ਭੇਜਣਾ ਆ, ਕੈਨੇਡਾ ਦੀ ਮੈਂ ਖਾਸ ਗੱਲ ਕਰਾਂਗਾ ਪਹਿਲਾਂ ਤੇ, ਠੀਕ ਆ। ਮੈਂ ਪਹਿਲਾਂ ਵੀ ਬੜੀ ਵਾਰੀ ਕਿਹਾ, ਮੈਂ ਹੁਣ ਵੀ ਇਹ ਗੱਲ ਕਹਿੰਦਾ, ਪਲੀਜ਼ ਉਹਨਾਂ ਨੂੰ ਤੁਸੀਂ 12ਵੀਂ ਤੋਂ ਬਾਅਦ ਬਾਹਰ ਨਾ ਭੇਜੋ। ਉਹਦੇ ਕੁਛ ਰੀਜ਼ਨ ਨੇ ਕਿਉਂ, ਉਹ ਵੀ ਮੈਂ ਤੁਹਾਨੂੰ ਦੱਸਦਾ। ਪਹਿਲਾ ਸਭ ਤੋਂ ਵੱਡਾ ਉਹਦਾ ਰੀਜ਼ਨ ਹੈਗਾ ਜੀ, ਬੱਚੇ ਦੀ ਜਿਹੜੀ ਮੈਂਟਲ ਇੱਕ ਹੁੰਦੀ ਹੈ ਨਾ, ਇੱਕ ਗਰੋਥ ਹੁੰਦੀ, ਡਿਵੈਲਪਮੈਂਟ, ਉਹ ਪੂਰੀ ਨਹੀਂ ਹੋਈ ਹੁੰਦੀ ਉਸ ਉਮਰ ਦੇ ਵਿੱਚ। ਹਜੇ ਉਹ ਟਾਈਮ ਹੁੰਦਾ ਬੱਚੇ ਨੂੰ ਸਿੱਖਣ ਦਾ, ਗਰੋ ਕਰਨ ਦਾ, ਧੱਕੇ ਖਾਣ ਦਾ। ਆਪਾਂ ਉਹਨੂੰ ਇੰਨੀ ਨਿੱਕੀ ਉਮਰ 'ਚ ਬਾਹਰ ਭੇਜ ਦਿੰਦੇ ਆ ਨਾ ਵੀ ਉਹਨੂੰ ਸਮਝ ਨਹੀਂ ਆਉਂਦਾ ਮੇਰੇ ਨਾਲ ਚੱਲ ਕੀ ਰਿਹਾ, ਮੇਰੇ ਨਾਲ ਹੋ ਕੀ ਰਿਹਾ ਆ, ਮੈਂ ਕੀ ਕਰ ਕੀ ਰਿਹਾ। ਉਹ ਫਸ ਜਾਂਦਾ ਇੱਥੇ ਆ ਕੇ, ਨਾ ਉਹ ਪਿੱਛੇ ਜਾਊਗਾ ਨਾ ਉਹ ਅੱਗੇ ਜਾਊਗਾ। ਤੁਸੀਂ ਅਕਸਰ ਸੁਣਦੇ ਹੋਵੋਗੇ ਬੱਚੇ ਸੁਸਾਈਡ ਕਰ ਲੈਂਦੇ, ਇੱਦਾਂ ਹੁੰਦਾ, ਉੱਦਾਂ ਹੁੰਦਾ ਆ। ਕਿਸੇ ਦਾ ਵੀ ਬੱਚਾ ਇੱਦਾਂ ਨਾ ਕਰੇ, ਠੀਕ ਆ। ਬਟ ਉਹਦੇ ਪਿੱਛੇ ਵੀ ਬਹੁਤ ਵੱਡਾ ਰੀਜ਼ਨ ਹੈ ਕਿ ਇੱਥੇ ਆ ਕੇ ਜਿਹੜਾ ਸਟ੍ਰੈਸ ਹੁੰਦਾ, ਤਣਾਅ ਹੁੰਦਾ ਆ, ਬਹੁਤ ਚੀਜ਼ਾਂ, ਇਕੱਲਾਪਨ ਉਹਨੂੰ ਖਾਂਦਾ ਆ, ਉਹਦੇ ਬਾਰੇ ਓਪਨਲੀ ਬੱਚੇ ਗੱਲ ਨਹੀਂ ਕਿਸੇ ਨਾਲ ਕਰਦੇ। ਉਹ ਇੱਕ ਬਹੁਤ ਮੁੱਖ ਕਾਰਨ ਹੈ ਇਸ ਚੀਜ਼ ਦੇ ਪਿੱਛੇ, ਜਿੰਨੀ ਕੁ ਮੇਰੀ ਸਮਝ ਆ। ਹੋ ਸਕਦਾ ਮੈਂ ਗਲਤ ਹੋਵਾਂ, ਠੀਕ ਹੈ। ਅਤੇ ਦੂਜੀ ਗੱਲ ਇਹ ਆ ਵੀ ਇਸ ਕੰਟਰੀ ਦੇ ਵਿੱਚ ਵੀ ਨਾ ਤੁਸੀਂ ਜਦੋਂ ਗ੍ਰੈਜੂਏਸ਼ਨ ਕਰਕੇ ਉੱਥੋਂ ਕੁਛ ਪੜ੍ਹ ਲਿਖ ਕੇ ਵਧੀਆ ਆਪਣਾ ਥੋੜ੍ਹਾ ਵਰਕ ਐਕਸਪੀਰੀਅੰਸ ਬਣਾ ਕੇ ਆਉਂਦੇ ਹੋ, ਉਹ ਕੁਝ ਚੀਜ਼ਾਂ ਕਰਕੇ ਆਉਂਦੇ ਹੋ, ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਆਪਣਾ ਉੱਥੋਂ ਵਰਕ ਐਕਸਪੀਰੀਅੰਸ ਕੰਪਲੀਟ ਕਰਕੇ ਆਓ ਕਿਸੇ ਨੌਕ ਦੀ ਜੋਬ ਦਾ, ਇੱਥੇ ਆ ਕੇ ਤੁਸੀਂ ਉੱਤੋਂ ਤੁਸੀਂ ਫਰੈਂਚ ਸਿੱਖ ਕੇ ਆਓ, ਹੈ ਨਾ, ਵੀ ਸਕੋਰ ਲੈ ਆਓ ਆਪਣਾ ਫਰੈਂਚ ਦੇ ਵਿੱਚ CLB 7, ਅਤੇ ਤੁਹਾਡਾ ਜਿਹੜਾ PR ਦਾ ਪ੍ਰੋਸੈਸ ਹੈ ਨਾ, ਉਹ ਸੌਖਾ ਹੋ ਜਾਂਦਾ ਰਿਲੇਟਿਵਲੀ। ਉਹ ਮਤਲਬ ਬਹੁਤ ਸੌਖਾ ਹੋ ਜਾਂਦਾ ਇੱਕ ਨੋਰਮਲ ਬੰਦੇ ਨਾਲੋਂ ਜਾਂ ਬੱਚੇ ਨਾਲੋਂ ਜਿਹੜਾ ਇੱਕ 12th ਤੋਂ ਬਾਅਦ ਹੀ ਸਿੱਧਾ ਜਸਟ ਇੱਥੇ ਆ ਗਿਆ ਸੀਗਾ। ਉਹਦੇ ਨਾਲੋਂ ਉਹਦਾ ਪ੍ਰੋਸੈਸ ਬਹੁਤ ਸੌਖਾ ਹੋ ਜਾਂਦਾ। ਅਤੇ why don't ਕਿ ਜੇ ਤੁਹਾਡਾ ਉਹ ਸੌਖਾ ਹੋ ਰਿਹਾ ਤਾਂ ਤੁਸੀਂ ਕਿਉਂ ਨਹੀਂ ਮਤਲਬ ਉਹ ਕਰੋਗੇ, ਤੁਸੀਂ ਕਾਹਤੋਂ ਕੰਪਲੀਕੇਟ ਕਰੋਗੇ ਵੀ 12th ਤੋਂ ਬਾਅਦ ਸਿੱਧਾ ਇੱਥੇ ਆ ਜਾਏ, ਇੱਥੇ ਧੱਕੇ ਖਾਵੇ, ਉਸ ਤੋਂ ਬਾਅਦ ਇਹਦਾ ਕੁਛ ਬਣੇ ਨਾ, ਫਿਰ ਉਹਨੂੰ ਇਹ ਨਾ ਸਮਝ ਲੱਗੇ ਹੁਣ ਮੈਂ ਇੱਥੇ ਕਿੱਦਾਂ ਰਹੂੰਗਾ, ਕਿੱਦਾਂ PR ਹੋਊਂਗੀ ਮੈਂ ਵਾਪਸ 'ਚ, ਰਾਈਟ। ਉਸ ਨਾਲ ਤਾਂ ਬੈਟਰ ਹੈ ਨਾ ਕਿ ਉੱਥੇ ਥੋੜ੍ਹਾ ਟਾਈਮ ਲਿਆ ਉਹਨੇ, ਆਪਣਾ ਗ੍ਰੈਜੂਏਸ਼ਨ ਕੀਤੀ, ਫਰੈਂਚ ਉਹਨੇ ਕੀਤੀ, ਆਈਲੈਟਸ ਦੇ ਵਿੱਚੋਂ ਬੈਂਡ ਵਧੀਆ ਲਏ, ਤਾਂ ਉਹਦੀ ਇੱਕ ਵਧੀਆ ਸਟਰੋਂਗ ਪ੍ਰੋਫਾਈਲ ਬਣ ਜੂਗੀ ਜਿਹਦੇ ਨਾਲ ਉਹਦੀ ਈਜ਼ੀ PR ਹੋ ਸਕਦੀ ਆ।
ਸੋ ਇਹ ਦੋ ਮੁੱਖ ਕਾਰਨ ਨੇ ਜਿਹਦੇ ਕਰਕੇ ਮੈਨੂੰ ਲੱਗਦਾ ਵੀ 12th ਤੋਂ ਬਾਅਦ ਤੁਹਾਨੂੰ ਆਪਣੇ ਬੱਚੇ ਨੂੰ ਨਹੀਂ ਭੇਜਣਾ ਚਾਹੀਦਾ ਅਤੇ ਮੈਂ ਸਟਰੋਂਗਲੀ ਰਿਕਮੈਂਡ ਕਰਦਾ। ਇਹ ਮੈਂ ਚੀਜ਼ ਪਹਿਲਾਂ ਵੀ ਬੜੀ ਵਾਰੀ ਕਹੀ, ਮੈਂ ਹੁਣ ਵੀ ਤੁਹਾਨੂੰ ਇਹ ਸੇਮ ਚੀਜ਼ ਕਹਿ ਰਿਹਾ, ਠੀਕ ਆ। ਬੱਚੇ ਦੇ ਮਾਇੰਡ ਨੂੰ ਡਿਵੈਲਪ ਹੋਣ ਦਿਓ, ਉਹਨੂੰ ਇੱਥੇ ਆਪਣੇ ਕਿਸੇ ਵਧੀਆ ਕਾਲਜ ਯੂਨੀਵਰਸਿਟੀ 'ਚ ਪਾਓ, ਉਹਨੂੰ ਕਹੋ ਜਾ ਕੇ ਪੜ੍ਹ, ਇੱਥੇ ਘੁਲ ਮਿਲ, ਇੱਥੇ ਆਪਣੇ ਕਨੈਕਸ਼ਨਸ ਬਣਾ, ਉਹਦਾ ਥੋੜ੍ਹਾ ਸਰਕਲ ਇੱਥੇ ਵੱਡਾ ਹੋਣ ਦਿਓ, ਉਹਨੂੰ ਕਾਲਜ ਲਾਈਫ ਇੱਥੇ ਜੀਣ ਦਿਓ, ਕਿਉਂਕਿ ਜਿਹੜੀ ਇੱਥੇ ਦੀ ਕਾਲਜ ਲਾਈਫ ਹੈ ਨਾ, ਉਹ ਕਾਲਜ ਲਾਈਫ ਨਾ ਦੇ ਬਰਾਬਰ ਆ। ਉਹ ਕਾਲਜ 'ਤੇ ਜਾਊਗਾ ਪਰ ਉਹਨੂੰ ਫੀਸਾਂ ਦੀ, ਕੰਮ ਦੀ, ਸਾਰੀਆਂ ਚੀਜ਼ਾਂ ਦੀ ਟੈਨਸ਼ਨ ਰਹੂਗੀ, ਠੀਕ ਆ। ਹਾਂ, ਭਾਵੇਂ ਸਟੂਡੈਂਟ ਆਵੇ ਬਟ ਆਲਰੇਡੀ ਇੱਕ ਵਾਰੀ ਕਾਲਜ ਲਾਈਫ ਉੱਥੋਂ ਦੇਖ ਕੇ ਆਵੇ, ਜੋ ਕਿ ਉਹਦਾ ਇੱਕ ਮਾਇੰਡ ਡਿਵੈਲਪ ਹੋ ਚੁੱਕਾ ਹੋਊਗਾ ਇਹਨਾਂ ਚੀਜ਼ਾਂ ਨੂੰ ਫੇਸ ਕਰਨ ਦੇ ਲਈ, ਉਹ ਥੋੜ੍ਹਾ ਤੇਜ਼ ਹੋ ਚੁੱਕਾ ਹੋਊਗਾ ਇਸ ਦੁਨੀਆ ਦੇ ਵਿੱਚ ਵਿਚਰਨ ਦੇ ਲਈ, ਠੀਕ ਆ। ਪਹਿਲੀ ਗੱਲ ਇਹ ਤਾਂ ਚਲੋ ਹੋ ਗਈ ਵੀ 12th ਤੋਂ ਬਾਅਦ ਆਪਣੇ ਨਿਆਣਿਆਂ ਨੂੰ ਨਾ ਭੇਜੋ, ਇਹ ਬਹੁਤ ਜ਼ਰੂਰੀ ਸੀ ਗੱਲ, ਇਹ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਦੂਜੀ ਗੱਲ, ਜਿਨ੍ਹਾਂ ਦੇ ਬੱਚੇ ਜਾ ਚੁੱਕੇ ਆ ਬਾਹਰ, ਉਹਨਾਂ ਦੇ ਲਈ ਆ। ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਨਾ ਹਾਲਾਤ ਕੁਝ ਖਾਸ ਵਧੀਆ ਨਹੀਂ ਹੈਗੇ ਇੱਥੇ, ਹਾਲਾਂਕਿ ਪਿਛਲੇ ਕੁਝ ਕੁ ਸਾਲਾਂ ਤੋਂ ਹੀ ਨਹੀਂ ਵਧੀਆ ਚੱਲ ਰਹੇ, ਪਿਛਲੇ 2-3 ਸਾਲਾਂ ਤੋਂ ਖਾਸ ਕਰਕੇ। ਅਤੇ ਮੈਂ ਸਮਝਦਾ ਵੀ ਕਈ ਵਾਰੀ ਨਾ ਇੱਦਾਂ ਦੀ ਵੀ ਸਿਚੁਏਸ਼ਨ ਆ ਜਾਂਦੀ ਹੈ ਕੁਛ ਬੱਚਿਆਂ ਦੇ ਲਈ ਵੀ ਉਹ ਓਪਨ ਅਪ ਨਹੀਂ ਕਰ ਪਾਉਂਦੇ ਕਦੀ ਕਿਸੇ ਨਾਲ, ਕਿ ਉਹਨਾਂ ਦੇ ਵਧੀਆ ਇੱਥੇ ਫਰੈਂਡਸ ਨਹੀਂ ਹੁੰਦੇ ਜਾਂ ਜ਼ਿਆਦਾ ਫਰੈਂਡਸ ਨਹੀਂ ਹੁੰਦੇ, ਜ਼ਿਆਦਾ ਉੱਠਦੇ ਬੈਠਦੇ ਨਹੀਂ ਆ, ਕਈ ਇੰਟਰੋਵਰਟ ਜਿਹੇ ਹੁੰਦੇ ਹੈ ਨਾ, ਆਪਣੇ ਆਪ 'ਚ ਹੀ ਰਹਿੰਦੇ ਆ। ਉਹਦੇ ਵਿੱਚ ਪੇਰੈਂਟਸ ਦਾ ਰੋਲ ਬਹੁਤ ਵੱਡਾ ਹੁੰਦਾ ਹੈ ਜੀ, ਵੀ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਗੱਲਬਾਤ ਕਰਨ, ਹੈ ਨਾ। ਇਹ ਨਹੀਂ ਵੀ ਤੁਹਾਡੇ ਬੱਚਿਆਂ ਦੇ ਨਾਲ ਗੱਲ ਹੀ ਨਹੀਂ ਹੋ ਰਹੀ। ਮੈਂ ਵਿੱਚ ਬੱਚਿਆਂ ਨੂੰ ਵੀ ਕਹਿ ਰਿਹਾ ਵੀ ਤੁਹਾਡਾ ਵੀ ਫਰਜ਼ ਹੈ ਗੱਲ ਕਰਨਾ ਆਪਣੇ ਪੇਰੈਂਟਸ ਦੇ ਨਾਲ, ਜੇ ਕੋਈ ਦਿੱਕਤ ਪਰੇਸ਼ਾਨੀ ਹੈ ਤੁਸੀਂ ਓਪਨ ਅਪ ਕਰੋ। ਮੈਂ ਇਹ ਨਹੀਂ ਕਹਿ ਰਿਹਾ ਹਰ ਇੱਕ ਨਿੱਕੀ ਨਿੱਕੀ ਚੀਜ਼ ਦੱਸੀ ਜਾਵੇ ਜਿਹਦੇ ਕਰਕੇ ਤੁਹਾਡੇ ਪੇਰੈਂਟਸ ਪਰੇਸ਼ਾਨ ਹੋ ਜਾਣ। ਨਿੱਕੀ ਮੋਟੀ ਦਿੱਕਤ ਤੁਹਾਨੂੰ ਡੇਲੀ ਲਾਈਫ 'ਚ ਆਉਂਦੀ ਜਿੱਥੇ ਮਰਜ਼ੀ ਹੋਵੋ ਤੁਸੀਂ, ਇੰਡੀਆ ਕੈਨੇਡਾ। ਬਟ ਜੇ ਕੋਈ ਵੱਡੀ ਗੱਲ ਤੁਹਾਡੇ ਅੰਦਰ ਚੱਲ ਰਹੀ, ਕੁਛ ਤੁਹਾਨੂੰ ਤੰਗ ਕਰ ਰਿਹਾ ਆ, open up with your parents. ਜੇ ਤੁਸੀਂ ਆਪਣੇ ਦੋਸਤਾਂ ਦੇ ਨਾਲ ਨਹੀਂ ਓਪਨ ਅਪ ਕਰ ਸਕਦੇ, ਇਹ ਨਾ ਹੋਵੇ ਨਾ ਤੁਸੀਂ ਆਪਣੇ ਦੋਸਤਾਂ ਦੇ ਨਾਲ ਓਪਨ ਅਪ ਕਰੋ, ਨਾ ਤੁਸੀਂ ਆਪਣੇ ਪੇਰੈਂਟਸ, ਅੰਦਰ ਅੰਦਰ ਉਸ ਚੀਜ਼ ਨੂੰ ਤੁਸੀਂ ਕੁੱਟੀ ਜਾਓ, ਕੁੱਟੀ ਜਾਓ, ਉਹ ਬਾਅਦ 'ਚੋਂ ਇੱਕ ਬਬਲ ਬਣ ਕੇ ਇੱਕ ਫੁੱਟੇ, ਹੈ ਨਾ, ਜਿਹਦਾ ਕੋਂਸੀਕੁਐਂਸ ਬੈਡ ਹੋਵੇ ਕੱਲ੍ਹ ਨੂੰ, ਇੱਦਾਂ ਨਾ ਕੱਲ੍ਹ ਨੂੰ ਕੁਛ ਹੋਵੇ, ਰਾਈਟ। ਸੋ ਓਪਨ ਅਪ ਕਰਨਾ ਮਾੜਾ ਨਹੀਂ ਆ। ਜੇ ਤੁਹਾਡਾ ਨਹੀਂ ਕੋਈ ਫਰੈਂਡ ਹੈਗਾ, ਐਟ ਲਾਸਟ ਤੁਹਾਡੇ ਇਕੱਲੇ ਪੇਰੈਂਟਸ ਹੀ ਆ, ਉਹਨਾਂ ਨਾਲ ਓਪਨ ਅਪ ਕਰੋ। ਜੇ ਕੋਈ ਤੁਹਾਨੂੰ ਵੱਡੀ ਦਿੱਕਤ ਪਰੇਸ਼ਾਨੀ ਆ, ਉਸ ਚੀਜ਼ ਨੂੰ ਆਪਣੇ ਅੰਦਰ ਹੀ ਨਾ ਲੈ ਕੇ ਚੱਲੀ ਜਾਓ, ਆਪਣੀ ਬਾਡੀ ਨੂੰ ਵਾਧੂ ਦਾ ਸਟ੍ਰੈਸ ਐਂਗਜ਼ਾਇਟੀ ਨਾ ਦੇਈ ਜਾਓ। ਤੁਹਾਡੀ ਲਾਈਫ ਤੋਂ ਵੱਧ ਕੇ ਕੁਛ ਨਹੀਂ ਆ। ਫਿਰ ਜੇ ਆਪਾਂ ਗੱਲ ਕਰਦੇ ਹਾਂ ਜੀ, ਕੁਛ ਬੱਚੇ ਇੱਦਾਂ ਦੇ ਵੀ ਹੈਗੇ ਆ ਜਿਹੜੇ ਵਾਪਸ ਜਾਣਾ ਚਾਹੁੰਦੇ ਆ, ਕੁਛ ਹੈਗੇ ਆ, ਠੀਕ ਆ, ਮੈਨੂੰ ਮੈਸੇਜ ਆਉਂਦੇ ਆ। ਜੇ ਤੁਹਾਡੇ ਬੱਚੇ ਐਕਚੁਅਲ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਆ ਨਾ, ਬੀ ਸਪੋਰਟਿਵ, ਠੀਕ ਆ। ਮੈਂ ਨਹੀਂ ਕਹਿ ਰਿਹਾ ਮੈਂ ਉਹਨਾਂ ਨੂੰ ਕਹੋ ਵੀ ਹੁਣੇ ਹੀ ਆ ਜਾਓ, ਹਰ ਇੱਕ ਦੇ ਆਪਣੇ ਆਪਣੇ ਘਰ ਦੇ ਹਾਲਾਤ ਆ ਭਾਈ, ਕਈਆਂ ਨੇ ਕਰਜ਼ਾ ਚੱਕ ਕੇ ਭੇਜਿਆ, ਕਈਆਂ ਨੇ ਨਹੀਂ ਕਰਜ਼ਾ ਚੱਕ ਕੇ ਭੇਜਿਆ, ਕਈ ਅਫੋਰਡ ਕਰ ਸਕਦੇ ਕਿ ਉਹਨਾਂ ਦਾ ਬੱਚਾ ਰਾਈਟ ਅਵੇ ਆ ਜੇ, ਕਈ ਨਹੀਂ ਕਰ ਸਕਦੇ ਬਈ, ਉਹਨਾਂ ਨੇ ਲੱਖਾਂ ਰੁਪਏ ਦਾ ਹਜੇ ਕਰਜ਼ਾ ਮੋੜਨਾ ਆ।
ਆਪਣੀ ਸਿਚੁਏਸ਼ਨ ਦੇ ਅਕੋਰਡਿੰਗ ਆਪਣੇ ਬੱਚੇ ਨਾਲ ਗੱਲ ਕਰਕੇ ਉਹਨੂੰ ਇਹ ਹੌਸਲਾ ਦਿਲਾਸਾ ਦਿਓ ਵੀ ਕੋਈ ਨਹੀਂ, ਤੂੰ ਦੇਖ ਲਾ ਵੀ ਆਪਾਂ ਆਹ ਚੀਜ਼ ਕਰ ਲਈਏ, ਇੰਨਾ ਕੁ ਟਾਈਮ ਆਪਾਂ ਕੱਢ ਲਈਏ, ਉਸ ਤੋਂ ਬਾਅਦ ਜੇ ਤੇਰਾ ਹੋਊਗਾ ਆਉਣ ਦਾ ਤੂੰ ਵਾਪਸ ਆ ਜੀਂ। ਜੇ ਤੁਸੀਂ ਰਾਈਟ ਅਵੇ ਨਹੀਂ ਆਪਣੇ ਬੱਚੇ ਨੂੰ ਬੁਲਾ ਸਕਦੇ, ਆਪਣੇ ਬੱਚੇ ਨੂੰ ਕਹੋ ਵੀ ਕੋਈ ਨਹੀਂ, ਤੂੰ ਆਪਣੀ ਸਟੱਡੀ ਕੰਪਲੀਟ ਕਰ ਲੈ, ਇੱਕ ਵਾਰੀ ਤੂੰ ਇੰਡੀਆ 2-3 ਮਹੀਨੇ ਲਈ ਆ ਜਾ, ਉਸ ਤੋਂ ਬਾਅਦ ਤੂੰ ਫਿਰ ਵਾਪਸ ਚੱਲ ਜੀਂ। ਤੈਨੂੰ ਜੇ ਕੋਈ ਵਰਕ ਪਰਮਿਟ ਤਾਂ ਕੋਈ ਨਹੀਂ, ਤੂੰ ਸਾਲ ਡੇਢ ਸਾਲ ਤੂੰ ਲਾ ਲਾ, ਤੂੰ ਆਪਣਾ ਕਰ ਦੇਖ PR ਦਾ, ਉਸ ਤੋਂ ਬਾਅਦ ਤੂੰ ਇੱਕ ਵਾਰੀ ਇੰਡੀਆ ਆ ਜੀਂ ਥੋੜ੍ਹੇ ਟਾਈਮ ਦੇ ਲਈ, ਫਿਰ ਤੂੰ ਵਾਪਸ ਚੱਲ ਜੀਂ, ਠੀਕ ਆ। ਉਹਦੇ ਨਾਲ ਉਹਦਾ ਮਾਈਂਡ ਸ਼ਿਫਟ ਹੋ ਸਕਦਾ ਆ, ਠੀਕ ਆ। I have been through all these stages ਜਦੋਂ ਦਾ ਮੈਂ ਕੈਨੇਡਾ ਆਇਆ, ਐਂਡ ਮੈਂ ਤੁਹਾਨੂੰ ਦੱਸ ਰਿਹਾ ਆਪਣੇ ਐਕਸਪੀਰੀਅੰਸ ਨਾਲ ਨਾਲ ਇੱਕ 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 ਚੀਜ਼, ਤੇ ਮੇਰਾ ਇਹਦੇ ਵਿੱਚ ਕੋਈ ਪਰਸਨਲ ਮੋਟਿਵ ਨਹੀਂ ਹੈਗਾ, ਠੀਕ ਆ। ਤੇ ਕਈਆਂ ਨੂੰ ਲੱਗਦਾ ਹੋਊਗਾ ਵੀ ਹਾਂਜੀ YouTube 'ਤੇ ਵੀਡੀਓ ਬਣਾ ਕੇ ਪਾ ਦੂਗਾ, ਪਤਾ ਨਹੀਂ ਕਿੰਨੇ ਕੁ ਲੱਖਾਂ ਰੁਪਏ ਇਹਨੇ ਛਾਪ ਲਏ ਆ, ਤੇ ਨਥਿੰਗ। ਇਸ ਤੋਂ ਬਾਅਦ ਤੇ ਮੈਂ ਇੱਕ ਦਿਨ ਸ਼ਿਫਟ ਜਾਂਦਾ, ਉਹ ਤੋਂ ਕਿੰਨੇ ਗੁਣਾ ਉਸ 'ਤੇ ਹੀ ਵੱਧ ਮੈਨੂੰ ਪੈਸੇ ਮਿਲ ਜਾਂਦੇ ਸ਼ਿਫਟ 'ਤੇ ਹੀ, ਵੀਡੀਓ ਵੀਡੀਓ 'ਤੇ ਕਦੇ ਪੈਸੇ ਮਿਲਣੇ ਆ। ਬਟ ਇਹ ਚੀਜ਼ ਦੇ ਵਿੱਚ ਨਾ ਇਹ ਜਿਹੜੀਆਂ ਚੀਜ਼ਾਂ ਇਹ ਸ਼ੇਅਰ ਕਰਨੀਆਂ ਬਹੁਤ ਜ਼ਰੂਰੀ ਹੈ ਸਾਡੀ ਸੁਸਾਇਟੀ ਦੇ ਨਾਲ, ਕਿਸੇ ਨੂੰ ਤਾਂ ਕਰਨੀਆਂ ਪੈਣੀਆਂ। That's why ਮੈਂ ਹਮੇਸ਼ਾ ਬੋਲਣ ਦੀ ਕੋਸ਼ਿਸ਼ ਕਰਦਾ। ਐਟ ਲਾਸਟ ਸਾਡੀ ਸੁਸਾਇਟੀ ਦੇ ਵਿੱਚ ਨਾ ਇੱਕ ਸੋ ਕਾਲਡ PR ਨੂੰ ਲੈ ਕੇ ਨਾ ਇੱਕ ਬਹੁਤ ਵੱਡੀ ਚੀਜ਼ ਬਣਾ ਦਿੱਤੀ ਗਈ ਆ। ਮੁੰਡਾ PR ਆ ਜੀ, ਓਕੇ, ਮੁੰਡੇ ਨੂੰ ਅਕਲ ਨਾ ਹੋਵੇ ਬੋਲਣ ਦੀ, ਮੁੰਡੇ ਨੂੰ ਉੱਠਣਾ ਬਹਿਣਾ ਨਾ ਆਉਂਦਾ ਹੋਵੇ, ਮੁੰਡੇ ਨੂੰ ਐਟੀਕੇਟਸ ਨਹੀਂ ਹੈਗੇ, ਮੁੰਡਾ ਨਸ਼ੇ ਕਰਦਾ ਹੋਵੇ, ਕੁਛ ਵੀ ਕਰਦਾ, ਬਦਤਮੀਜ਼ ਹੋਵੇ, ਬਸ ਉਹਦੇ ਕੋਲ PR ਹੋਵੇ, that's it, ਕੰਮ ਹੋ ਜਾਂਦਾ ਉੱਥੇ। ਵਾਈ? PR ਐਡੀ ਵੀ ਵੱਡੀ ਚੀਜ਼ ਨਹੀਂ ਆ। ਜਦੋਂ PR ਨਹੀਂ ਸੀ ਹੁੰਦੀਆਂ, ਜਦੋਂ ਮਤਲਬ ਮੇਰੇ ਕਹਿਣ ਦਾ ਮਤਲਬ ਕਿ ਜਦੋਂ ਇਹ ਚੀਜ਼ਾਂ ਇੰਨੀਆਂ ਵੱਡੀਆਂ ਨਹੀਂ ਸੀ ਨਾ ਆਪਣੀ ਸੁਸਾਇਟੀ ਨੇ ਬਣਾਈਆਂ, ਉਦੋਂ ਵੀ ਸਭ ਕੁਛ ਹੁੰਦਾ ਸੀ। ਹਾਂ ਚਲੋ ਮੈਂ ਮੰਨਦਾ ਹੋ ਸਕਦਾ ਕਈਆਂ ਨੂੰ ਇਹ ਹੁੰਦਾ ਆ ਵੀ ਨਹੀਂ ਜੀ ਅਸੀਂ ਉੱਥੇ ਨਹੀਂ ਰਹਿਣਾ, ਪਿੱਛੇ ਸਾਡਾ ਸਿਸਟਮ ਨਹੀਂ ਠੀਕ, ਇਹ ਵੋ XYZ reason. But ਮੈਂ ਇੱਕ ਤੁਹਾਨੂੰ ਗੱਲ ਦੱਸਾਂ, PR ਵੀ ਸਭ ਕੁਛ ਨਹੀਂ ਹੁੰਦੀ। ਪਾਗਲ ਨਾ PR ਦੇ ਪਿੱਛੇ ਹੋ ਜਿਓ। ਇਹ ਆਪਣੀ ਕਮਿਊਨਿਟੀ ਦੇ ਵਿੱਚ ਐਡੀ ਵੱਡੀ ਅੱਜ ਦੇ ਟਾਈਮ 'ਚ ਚੀਜ਼ ਬਣ ਗਈ ਹੈ ਨਾ, ਉਹਨਾਂ ਨੂੰ ਕੈਨੇਡਾ PR, Canada PR ਕੁਛ ਦਿਖਦਾ ਹੀ ਨਹੀਂ ਉਸ 'ਤੇ ਬਿਯੋਂਡ, ਬਹੁਤ ਕੁਛ ਆ ਉਸ 'ਤੇ ਬਿਯੋਂਡ। ਐਂਡ ਮੈਂ ਦੱਸਾਂ, this is harsh reality of our society in 2025। ਭਾਵੇਂ ਹੁਣ ਕੋਈ ਇੱਥੇ ਕਵੇ ਵੀ ਨਹੀਂ ਸੋਚਣਾ ਪੈਂਦਾ ਆ, ਜਿੰਨੇ ਬੰਦੇ ਨੇ ਇੰਨੀ ਮਿਹਨਤ ਕੀਤੀ, ਸੋਚੋ, ਕੋਈ ਨਹੀਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ ਨਾ ਸੋਚੋ, ਪਰ ਉਸ ਦੇ ਪਿੱਛੇ ਪਾਗਲ ਵੀ ਨਾ ਹੋਵੋ। ਹਰ ਇੱਕ ਚੀਜ਼ ਮੋਡਰੇਸ਼ਨ ਦੇ ਵਿੱਚ ਹੀ ਚੰਗੀ ਲੱਗਦੀ ਆ। ਸੋ ਇਹ ਕੁਝ ਕੁ ਗੱਲਾਂ ਸੀ ਜੋ ਸ਼ੇਅਰ ਕਰਨੀਆਂ ਬਹੁਤ ਇੰਪੋਰਟੈਂਟ ਸੀ, ਮੇਰੇ ਮਾਈਂਡ ਦੇ ਵਿੱਚ ਚੱਲ ਰਹੀਆਂ ਸੀ ਬਹੁਤ ਦਿਨਾਂ ਤੋਂ। I hope ਤੁਸੀਂ ਸਮਝੀਆਂ ਹੋਣਗੀਆਂ ਮੇਰੀਆਂ ਗੱਲਾਂ। ਵੱਧ ਘੱਟ ਬੋਲਿਆ ਗਿਆ ਹੋਵੇ ਮੈਨੂੰ ਮਾਫ ਕਰਨਾ, ਠੀਕ ਹੈ। ਮੈਂ ਜਿੰਨਾ ਕੁ ਸ਼ਮਤਾ ਰੱਖਦਾ, ਜਿੰਨੀ ਕੁ ਮੈਨੂੰ ਸੂਝ ਹੈਗੀ ਹੈ, ਸਮਝ ਹੈਗੀ ਹੈ, ਮੈਂ ਉਹਦੇ ਅਕੋਰਡਿੰਗ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਅਤੇ ਮੈਂ ਆਸ ਕਰਦਾ ਵੀ ਮੈਂ ਜਿੰਨਾ ਵੀ ਤੁਹਾਡਾ ਟਾਈਮ ਲਿਆ ਉਹ ਵਿਅਰਥ ਨਹੀਂ ਗਿਆ ਹੋਵੇਗਾ। ਅਤੇ ਕੋਈ ਗਿਲਾ ਸ਼ਿਕਵਾ ਹੋਵੇ ਤਾਂ ਮੈਨੂੰ ਮਾਫ ਕਰਨਾ, ਅਤੇ ਤੁਸੀਂ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ ਜੇ ਕੁਛ ਮੈਂ ਵੱਧ ਘੱਟ ਬੋਲਤਾ ਹੋਵੇ, ਮੈਨੂੰ ਉਸ ਲਈ ਮਾਫ ਕਰਿਓ ਤੇ I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ, ਠੀਕ ਹੈ, ਤਾਂ ਕਿ ਹੋਰ ਆਪਣੇ ਵੀਰ ਭੈਣ ਇਸ ਵੀਡੀਓ ਨੂੰ ਦੇਖ ਸਕਣ ਤੇ ਕੁਝ ਚੀਜ਼ਾਂ ਸਿੱਖ ਸਕਣ, ਅਗਰ ਉਹਨਾਂ ਨੂੰ ਇਹ ਵੀਡੀਓ ਵਧੀਆ ਲੱਗਦੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਚੈਨਲ ਤੇ ਹੋਰ ਵੀ ਇਹੋ ਜਿਹੀਆਂ ਵਧੀਆ ਵਧੀਆ ਵੀਡੀਓਜ਼ ਆਉਂਦੀਆਂ ਰਹਿਣਗੀਆਂ ਫਿਊਚਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਦੇ ਵਿੱਚ ਰਹੋ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ।